ਇਤਰਾਹ ਦੇ ਗੋਤ ਪਿੱਛੇ ਬੱਲੀਏ ਮੱਲੋ ਮੱਲੀ ਲੱਗ ਜਾਂਦਾ ਸਾਬ ਨਹੀਂ ਆਪਣੇ ਇਸ ਗਾਣੇ ਨਾਲ ਫੇਮਸ ਹੋਇਆ ਗਾਇਕ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਪਿਆ ਹੈ ਤੇ ਹੁਣ ਉਸਦਾ ਵਿਆਹ ਹੋ ਗਿਆ ਹੈ ਜੀ ਹਾਂ ਆਪਾਂ ਗੱਲ ਕਰ ਰਹੇ ਹਾਂ ਗਾਇਕ ਹਿੰਮਤ ਸੰਧੂ ਦੀ ਯਾਰੋ ਹਿੰਮਤ ਸਿੰਘ ਸੰਧੂ ਜਿਸਦਾ ਜਨਮ 1997 ਵਿੱਚ ਲਖੀਮਪੁਰ ਯੂਪੀ ਚ ਹੋਇਆ ਪਿੱਛੋਂ ਫੈਮਿਲੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਪਰਿਵਾਰ ਪਹਿਲਾਂ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਵਿੱਚ ਰਹਿੰਦਾ ਸੀ ਆਪਾਂ ਇਹ ਝੁੱਪੀ ਵਿੱਚ ਰਹਿੰਦੇ ਜੱਟ ਪਿੱਛੋਂ ਆ ਪੰਜਾਬ ਤੋਂ ਹਿੰਮਤ ਸੰਧੂ ਨੂੰ ਬਚਪਨ ਵਿੱਚ ਹੀ گاਉਂ ਦਾ ਬਹੁਤ ਸੌਂਕ ਸੀ ਯੂਗੀ ਘਰ ਵਿੱਚ ਉਸਦੇ ਤਾਇਆ ਜੀ ਗਾਉਂਦੇ ਹੁੰਦੇ ਸੀ ਭਾਵੇਂ ਉਹਨਾਂ ਦੇ ਤਾਇਆ ਜੀ ਦੀ ਕੋਈ ਕੈਸਟ ਨਹੀਂ ਆਈ ਪਰ ਉਸ ਸਮੇਂ ਉਹ ਕਾਫੀ ਸ਼ੋਅ ਲਾਉਂਦੇ ਹੁੰਦੇ ਸੀ ਬਸ ਉਹਨਾਂ ਨੂੰ ਦੇਖ ਹਿੰਮਤ ਸੰਧੂ ਵੀ ਗਾਉਣ ਲੱਗ ਪਿਆ ਸੋ ਕਹਿ ਸਕਦੇ ਆ ਕਿ ਹਿੰਮਤ ਸੰਧੂ ਨੇ ਨਿੱਕੀ ਉਮਰੇ ਹੀ ਗਾਉਣਾ ਸ਼ੁਰੂ ਕਰ ਦਿੱਤਾ ਸੀ ਸਕੂਲ ਵਿੱਚ ਹਿੰਮਤ ਹਰ ਫੰਕਸ਼ਨ ਵਿੱਚ ਭਾਗ ਲੈਂਦਾ ਜਿੱਥੇ ਬਹੁਤ ਹੀ ਵਧੀਆ ਗਾਣੇ ਗਾਉਂਦਾ ਤਾਂ ਟੀਚਰ ਉਸ ਦੀ ਬਹੁਤ ਹੀ ਜ਼ਿਆਦਾ ਪ੍ਰਸ਼ੰਸਾ ਕਰਦੇ ਸੋ ਸਕੂਲ ਦੀ ਸਟੱਡੀ ਕਰਨ ਤੋਂ ਬਾਅਦ ਉਹ ਬਠਿੰਡੇ ਆ ਗਏ ਜਿੱਥੇ ਆ ਕੇ ਉਹਨਾਂ ਨੇ ਦੀਪ 뮤ਜ਼ਿਕ ਅਕੈਡਮੀ ਜੁਆਇਨ ਕਰ ਲਈ ਤਕਰੀਬਨ 2 ਸਾਲ 뮤ਜ਼ਿਕ ਦੀਆਂ ਬਰੀਕੀਆਂ ਸਿੱਖਣ ਤੋਂ ਬਾਅਦ ਹਿੰਮਤ ਸੰਧੂ ਚੰਡੀਗੜ੍ਹ ਚਲੇ ਗਿਆ ਤੇ ਉੱਥੇ ਉਦੋਂ ਵਾਇਸ ਆਫ ਪੰਜਾਬ ਸੀਜ਼ਨ 7 ਚੱਲਦਾ ਪਿਆ ਸੀ ਉੱਥੇ ਫਿਰ ਹਿੰਮਤ ਸੰਧੂ ਨੇ ਐਡੀਸ਼ਨ ਦਿੱਤਾ ਤੇ ਉਹ ਸਿਲੈਕਟ ਹੋ ਗਏ ਜਿੱਥੇ ਉਹਨਾਂ ਨੇ ਬਹੁਤ ਹੀ ਵਧੀਆ ਪਰਫਾਰਮੈਂਸ ਦਿੱਤੀ ਉਹ ਵਾਇਸ ਆਫ ਪੰਜਾਬ ਦੇ ਇਸ ਪ੍ਰੋਗਰਾਮ ਵਿੱਚ ਸੈਕੰਡ ਰਨਰ ਅਪ ਰਹੇ ਵੌਇਸ ਆਫ ਪੰਜਾਬ ਵਿੱਚ ਉਹਨਾਂ ਨੂੰ ਛੋਟੇ ਬਿੰਦਰਖੀਏ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ ਕਿਉਂਕਿ ਇਸ ਸੋ ਵਿੱਚ ਉਹਨਾਂ ਨੇ ਬਿੰਦਰਖੀਏ ਦੇ ਕਾਫੀ ਗਾਣੇ ਗਾਏ ਤੇ ਲੋਕਾਂ ਨੂੰ ਉਹਨਾਂ ਦੀ ਆਵਾਜ਼ ਵੀ ਬਿੰਦਰਖੀਏ ਵਰਗੀ ਲੱਗਦੀ ਸੀ ਬਿੰਦਰਖੀਆ ਉਹ ਨਾਮ ਜੋ ਕਦੀ ਭੁਲਾਇਆ ਨਹੀਂ ਜਾ ਸਕਦਾ ਜਿਨ੍ਹਾਂ ਦੇ ਗਾਣੇ ਅੱਜ ਵੀ ਲੋਕ ਰਿਪੀਟ ਤੇ ਚਲਾਉਂਦੇ ਨੇ ਸੋ ਬਿੰਦਰਖੀਏ ਦੇ ਗਾਣੇ ਗਾਉਣ ਕਰਕੇ ਵੀ ਉਹਨਾਂ ਨੂੰ ਬਹੁਤ ਪਿਆਰ ਮਿਲਿਆ ਜਿਵੇਂ ਲਾਜ ਕੋਈ ਬਿਲਾ ਕੇ ਤੈਨੂੰ ਹਾਨਣੇ ਤੇਰੇ ਲਈ ਮੈਂ ਜੰਦ ਅਡੀਸ਼ਨ 'ਚ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਦੀ ਵੱਖਰੀ ਪਛਾਣ ਬਣ ਗਈ ਪਰ ਉਹਨਾਂ ਦਾ ਨਾਮ ਉਦੋਂ ਬਣਿਆ ਜਦੋਂ ਉਹਨਾਂ ਦਾ ਪਹਿਲਾ ਗਾਣਾ ਆਇਆ ਸਾਬ ਇਯਾਰੋ ਕਹਿੰਦੇ ਨੇ ਜੇ ਤੁਹਾਡੀ ਕਿਸਮਤ ਵਿੱਚ ਫੇਮ ਲਿਖਿਆ ਹੈ ਤਾਂ ਤੁਹਾਨੂੰ ਜ਼ਰੂਰ ਮਿਲਣਾ ਹੈ ਸੋ ਇਹੀ ਹੋਇਆ ਇਹ ਗਾਣਾ ਹਿੰਮਤ ਸੰਧੂ ਨੇ ਗਿਲ ਰੋਂਤਾ ਤੋਂ ਲਿਆ ਅਸਲ 'ਚ ਇਹ ਗਾਣਾ ਹਿੰਮਤ ਸੰਧੂ ਨੂੰ ਗਿਲ ਰੋਂਤਾ ਨਹੀਂ ਦਿੰਦੇ ਪਏ ਸੀ ਕਿਉਂਕਿ ਪਹਿਲਾਂ ਹੀ ਉਹਨਾਂ ਨੇ ਇਹ ਗਾਣਾ ਕਿਸੇ ਹੋਰ ਗਾਇਕ ਨੂੰ ਦਿੱਤਾ ਹੋਇਆ ਸੀ ਪਰ ਉਹਨਾਂ ਨੇ ਅਜੇ ਤੱਕ ਇਹ ਗਾਣਾ ਰਿਲੀਜ਼ ਨਹੀਂ ਸੀ ਕੀਤਾ ਬਸ ਫਿਰ ਹਿੰਮਤ ਸੰਧੂ ਨੇ ਮਿੰਤਾ ਕਰਕੇ ਰਿਕੁਐਸਟਾਂ ਕਰਕੇ ਇਹ ਗਾਣਾ ਗਿਲ ਰੋਂਤਾ ਤੋਂ ਲਿਆ ਇਸ ਤੋਂ ਬਾਅਦ ਜਦੋਂ ਫਿਰ ਇਹ ਗਾਣਾ ਰਿਲੀਜ਼ ਕੀਤਾ ਗਿਆ ਤੇ ਹਿੰਮਤ ਸੰਧੂ ਦਾ ਨਾਮ ਪੂਰੀ ਹੀ ਪੰਜਾਬੀ ਇੰਡਸਟਰੀ ਚ ਬਣ ਗਿਆ। ਸੋ ਕਹਿ ਸਕਦੇ ਆ ਕਿ ਇਸ ਗਾਣੇ ਨੇ ਹਿੰਮਤ ਸੰਧੂ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਬਸ ਫਿਰ ਕੀ ਸੀ ਹਿੰਮਤ ਸੰਧੂ ਦਾ ਟਾਈਮ ਆ ਗਿਆ ਤੇ ਫਿਰ ਉਹਨਾਂ ਨੇ ਕਈ ਸੌਂਗ ਕੀਤੇ ਜੋ ਸੁਪਰ ਡੂਪਰ ਹਿੱਟ ਗਏ ਜਿਵੇਂ ਕਿ ਮਰਜ਼ੀ ਦੇ ਫੈਸਲੇ, ਵੱਡੇ ਜਿਗਰੇ, ਬਲੈਕੀਆ दारू दी स्मेल दिल तोड़न वालेया नु ਧੋਖਾ ਗੁੰਡਾਗਰਦੀ ਤੇ ਹੋਰ ਵੀ ਬਹੁਤ ਸਾਰੇ ਗਾਣੇ ਉਹਨਾਂ ਦੇ ਲੋਕਾਂ ਦੇ ਦਿਲਾਂ ਦੇ ਰਾਜ ਕਰਦੇ ਪਏ ਨੇ ਹਿੰਮਤ ਸੰਧੂ ਦੀ ਜੇ ਫੈਮਿਲੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਫੈਮਿਲੀ ਚ ਉਹਨਾਂ ਦੇ ਮਾਤਾ ਪਿਤਾ ਤੇ ਉਹਨਾਂ ਦੀ ਇੱਕ ਭੈਣ ਹੈ ਤੇ ਹੁਣ ਕੁਝ ਦਿਨ ਪਹਿਲਾਂ ਹੀ ਹਿੰਮਤ ਸੰਧੂ ਦਾ ਵਿਆਹ ਹੋਇਆ ਹੈ ਤੇ ਉਹਨਾਂ ਦੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋਈ ਹੈ ਇਹ ਗੱਲ ਕੀਤੀ ਜਾਵੇ ਹਿੰਮਤ ਸੰਧੂ ਦੀ ਵਾਈਫ ਦੀ ਤਾਂ ਉਹਨਾਂ ਦੀ ਵਾਈਫ ਪੰਜਾਬ ਦੇ ਨਾਮੀ ਕਲਾਕਾਰ ਰਵਿੰਦਰ ਗਰੇਵਾਲ ਦੀ ਬੇਟੀ ਹੈ ਜੀ ਹਾਂ ਜਿਨ੍ਹਾਂ ਦਾ ਨਾਮ ਸੁਖਮਨੀ ਗਰੇਵਾਲ ਹੈ ਸੋ ਅਸੀਂ ਹਿੰਮਤ ਸੰਧੂ ਤੇ ਉਸ ਦੀ ਵਾਈਫ ਤੇ ਉਹਨਾਂ ਦੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ ਤੇ ਰੱਬਗੇ ਅਰਦਾਸ ਕਰਦੇ ਆ ਕਿ ਇਹਨਾਂ ਦੀ ਜ਼ਿੰਦਗੀ ਵਧੀਆ ਚੱਲੇ ਤੇ ਹਿੰਮਤ ਸੰਧੂ ਦੇ ਨਵੇਂ ਗਾਣੇ ਆਉਂਦੇ ਰਹੇ। ਸੋ ਤੁਸੀਂ ਵੀ ਕਮੈਂਟਾਂ 'ਚ ਇਹਨਾਂ ਨੂੰ ਵਧਾਈਆਂ ਜ਼ਰੂਰ ਦਿਓ ਤੇ ਕਮੈਂਟ ਕਰਕੇ ਇਹ ਜ਼ਰੂਰ ਦੱਸਿਓ ਵੀ ਤੁਹਾਨੂੰ ਹਿੰਮਤ ਸੰਧੂ ਦਾ ਕਿਹੜਾ ਸੌਂਗ ਪਸੰਦ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਸਾਰਸ਼ਿਕਾ ਜੀ।